ਤਾਂ ਹੁਣ ਲਗਾਤਾਰ ਦੁਬਾਰਾ ਫਿਰ ਸ਼੍ਰੋਮਣੀ ਅਕਾਲੀ ਦਲ ਇਕੱਠਾ ਹੋਇਆਗਾ, ਤਾਂ ਲੋਕ ਸਭਾ ਜਿਹੜੀ ਸੰਗਰੂਰ ਦੀ ਸੀਟ ਹੈਗੀ, ਉਹਨੂੰ ਕਿਵੇਂ ਦੇਖਦੇ ਹੋ?
ਜਾਂ ਸਾਰੀਆਂ ਗੱਲਾਂ ਨੂੰ ਅਸੀਂ ਪਿੱਛੇ ਰੱਖ ਕੇ ਇਕੱਠੇ ਹੋ ਕੇ ਕਿਵੇਂ ਚੱਲਿਆ ਜਾਣਾ, ਕਿਵੇਂ ਅਸੀਂ ਲੜਾਈ ਲੜਨੀ ਹੈ, ਉਹ ਚੀਜ਼ ਬਾਰੇ ਅਸੀਂ ਮੀਟਿੰਗਾਂ ਕਰ ਰਹੇ ਹਾਂ।
ਤਾਂ ਲੱਗਦਾ ਕੀ ਹੈਗਾ, ਕਿਉਂਕਿ ਜੇ ਸ਼੍ਰੋਮਣੀ ਅਕਾਲੀ ਦਲ ਦੇ ਵਿੱਚੋਂ ਗੱਲ ਕਰੀਏ, ਇੱਥੋਂ ਦੇ ਲੋਕਾਂ ਨੂੰ ਕੋਈ ਹੋਰ ਉਮੀਦਵਾਰ ਉਸ ਤਰ੍ਹਾਂ ਨਾਲ ਸੰਭਾਵੀ ਨਜ਼ਰ ਨਹੀਂ ਆਉਂਦਾ ਜਿਸ ਤਰ੍ਹਾਂ ਨਾਲ ਤੁਹਾਡਾ ਨਾਮ ਆਉਂਦਾ। ਕਿ ਆਮ ਆਦਮੀ ਪਾਰਟੀ ਕਹਿੰਦੀ ਹੈ ਕਿ ਹੋਂਦ ਦੀ ਲੜਾਈ ਵਾਲਾ ਮਸਲਾ ਸੰਗਰੂਰ ਤੋਂ, ਕਿਉਂਕਿ ਉਹਨਾਂ ਦੀ ਹੋਂਦ ਇੱਥੋਂ ਸ਼ੁਰੂ ਹੋਈ ਸੀ, ਤਾਂ ਇਸ ਚੀਜ਼ ਨੂੰ ਕਿਵੇਂ ਦੇਖਦੇ ਹੋ?
ਥੱਲੋਂ ਗਰਾਊਂਡ ਤੋਂ ਲੋਕਾਂ ਦੀਆਂ ਭਾਵਨਾਵਾਂ ਜਿਸ ਤਰੀਕੇ ਨਾਲ ਉੱਭਰ ਆ ਰਹੀਆਂ ਨੇ, ਜਿਵੇਂ ਲੋਕ ਗੱਲਾਂ ਕਰ ਰਹੇ ਆ, ਮੈਨੂੰ ਇਹ ਲੱਗ ਰਿਹਾ ਵੀ ਆਮ ਆਦਮੀ ਪਾਰਟੀ ਪਹਿਲੀਆਂ ਦੋ ਪੋਜੀਸ਼ਨਾਂ 'ਚ ਆਉਣ ਦੀ ਸਥਿਤੀ 'ਚ ਨਹੀਂ ਹੈ।
ਪੂਰੇ ਦੇਸ਼ ਦੇ ਵਿੱਚ ਲੋਕ ਸਭਾ ਚੋਣਾਂ ਦਾ ਵਿਗਲ ਵੱਜ ਚੁੱਕਿਆ ਹੈਗਾ। ਲੋਕ ਸਭਾ ਹਲਕਿਆਂ ਦੇ ਵਿੱਚ ਉਮੀਦਵਾਰਾਂ ਦੀਆਂ ਜਿਹੜੀਆਂ ਚਰਚਾਵਾਂ ਨੇਗੀਆਂ, ਉਹਨਾਂ ਦੀ ਵੀ ਜਿਹੜੀ ਚਰਚਾ ਹੈਗੀ ਹੋਣੀ ਸ਼ੁਰੂ ਹੋ ਚੁੱਕੀ ਹੈਗੀ। ਤੁਹਾਨੂੰ ਦੱਸ ਦਈਏ ਕਿ ਪਿਛਲੇ ਦਿਨਾਂ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਸੰਯੁਕਤ ਤੇ ਸ਼੍ਰੋਮਣੀ ਅਕਾਲੀ ਦਲ ਜਿਹੜਾ ਅਕਾਲੀ ਦਲ ਦਾ ਆਪਸੀ ਵਿੱਚ ਮੇਲ ਹੋਇਆ, ਤਾਂ ਉਸ ਤੋਂ ਬਾਅਦ ਜਿਹੜੀਆਂ ਸੰਗਰੂਰ ਲੋਕ ਸਭਾ ਚੋਣ ਤੋਂ ਚਰਚਾਵਾਂ ਨੇ, ਉਹ ਪਰਮਿੰਦਰ ਸਿੰਘ ਢੀਂਡਸਾ ਦੇ ਨਾਂ ਦੇ ਉੱਪਰ ਚੱਲ ਰਹੀਆਂ ਨੇ। ਸਾਡੇ ਨਾਲ ਪਰਮਿੰਦਰ ਸਿੰਘ ਢੀਂਡਸਾ ਮੌਜੂਦ ਨੇ। ਢੀਂਡਸਾ ਸਾਹਿਬ, ਕਿਵੇਂ ਦੇਖਦੇ ਹੋ, ਕਿਉਂਕਿ ਪਹਿਲਾਂ ਵੀ ਤੁਸੀਂ ਲਗਾਤਾਰ ਤੁਹਾਡਾ ਜਿਹੜਾ ਮਾਲਵਾ ਹੈਗਾ ਉਹ ਗੜ੍ਹ ਰਿਹਾ ਹੈਗਾ, ਤਾਂ ਹੁਣ ਲਗਾਤਾਰ ਦੁਬਾਰਾ ਫਿਰ ਸ਼੍ਰੋਮਣੀ ਅਕਾਲੀ ਦਲ ਇਕੱਠਾ ਹੋਇਆ ਹੈਗਾ, ਤਾਂ ਲੋਕ ਸਭਾ ਜਿਹੜੀ ਸੰਗਰੂਰ ਦੀ ਸੀਟ ਹੈਗੀ, ਉਹਨੂੰ ਕਿਵੇਂ ਦੇਖਦੇ ਹੋਗੇ?
ਦੇਖੋ, ਸਾਡੀ ਸਾਰੀ ਲੀਡਰਸ਼ਿਪ ਸਾਰੇ ਇਕੱਠੇ ਹੋ ਕੇ ਲੜਾਂਗੇ, ਜਿਹਨੂੰ ਵੀ ਪਾਰਟੀ ਟਿਕਟ ਦੇਊਗੀ। ਅਜੇ ਕੋਈ ਪਾਰਟੀ ਦਾ ਫੈਸਲਾ ਨਹੀਂ ਹੋਇਆ, ਹੋਰ ਵੀ ਦਾਅਵੇਦਾਰ, ਹਰ ਬੰਦਾ ਹੁੰਦਾ ਹੈਗਾ ਦਾਅਵੇਦਾਰ ਪਾਰਟੀ ਵਿੱਚ, ਤੇ ਬੈਠ ਕੇ ਹਜੇ ਸਾਡਾ ਪਹਿਲਾਂ ਤਾਂ ਅਸੀਂ ਮੀਟਿੰਗਾਂ ਕਰ ਰਹੇ ਹਾਂ ਜ਼ਿਲ੍ਹਾ ਵਾਈਜ਼ ਆਪਦੀ ਪਾਰਟੀ ਤੋਂ ਜੋ ਮੇਲ ਹੋਣ ਤੋਂ ਬਾਅਦ ਸਾਰੇ ਵਰਕਰਾਂ ਦੀਆਂ, ਤਾਂ ਕਿ ਜੇ ਕਿਸੇ ਦੇ ਕੋਈ ਮਤਭੇਦ ਨੇ ਉਹ ਭੁਲਾਏ ਜਾ ਖਤਮ ਕਰੇ ਜਾ ਸਕਣ, ਜਾਂ ਸਾਰੀਆਂ ਗੱਲਾਂ ਨੂੰ ਅਸੀਂ ਪਿੱਛੇ ਰੱਖ ਕੇ ਇਕੱਠੇ ਹੋ ਕੇ ਕਿਵੇਂ ਚੱਲਿਆ ਜਾਣਾ, ਕਿਵੇਂ ਅਸੀਂ ਲੜਾਈ ਲੜਨੀ ਹੈ, ਉਹ ਚੀਜ਼ ਬਾਰੇ ਅਸੀਂ ਮੀਟਿੰਗਾਂ ਕਰ ਰਹੇ ਹਾਂ। ਹੁਣ ਜ਼ਿਲ੍ਹਾ ਵਾਈਜ਼ ਕਰਾਂਗੇ, ਫਿਰ ਹਲਕਾ ਵਾਈਜ਼ ਹੋਣਗੀਆਂ, ਉਸ ਤੋਂ ਬਾਅਦ ਅਸੀਂ ਅੱਗੇ ਭਵਿੱਖ ਦੀ ਰਣਨੀਤੀ ਬਣਾਵਾਂਗੇ। ਸੋ ਪਹਿਲਾ ਨਿਸ਼ਾਨਾ ਤਾਂ ਇਹ ਹੈ ਵੀ ਅਸੀਂ ਪਾਰਟੀ ਇਕਜੁੱਟ ਹੋ ਕੇ, ਤਗੜੀ ਹੋ ਕੇ, ਇੱਕ ਟੀਮ ਬਣ ਕੇ ਕੰਮ ਕਰੇ।
ਤਾਂ ਜੇ ਗੱਲ ਕਰੀ ਜਾਵੇ, ਕਿਉਂਕਿ ਤੁਹਾਡੇ ਨਾਮ ਤੇ ਵੱਧ ਚਰਚਾਵਾਂ ਇਸ ਕਰਕੇ ਨੇ ਕਿਉਂਕਿ ਲਗਾਤਾਰ ਤੁਸੀਂ ਇਹ ਹਲਕੇ ਦੇ ਉੱਪਰੋਂ ਵਿਧਾਇਕ ਵੀ ਰਹੇ ਹੋਗੇ, ਤਾਂ ਇਹਨਾਂ ਲੋਕਾਂ ਦੇ ਵਿੱਚ ਇੱਕ ਪਕੜ ਵੀ ਹੈ, ਤਾਂ ਲੱਗਦਾ ਕੀ ਹੈਗਾ, ਕਿਉਂਕਿ ਜੇ ਸ਼੍ਰੋਮਣੀ ਅਕਾਲੀ ਦਲ ਦੇ ਵਿੱਚੋਂ ਗੱਲ ਕਰੀਏ, ਇੱਥੋਂ ਦੇ ਲੋਕਾਂ ਨੂੰ ਕੋਈ ਹੋਰ ਉਮੀਦਵਾਰ ਉਸ ਤਰ੍ਹਾਂ ਨਾਲ ਸੰਭਾਵੀ ਨਜ਼ਰ ਨਹੀਂ ਆਉਂਦਾ ਜਿਸ ਤਰ੍ਹਾਂ ਨਾਲ ਤੁਹਾਡਾ ਨਾਮ ਆਉਂਦਾ ਹੈਗਾ।
ਦੇਖੋ, ਇਹ ਤਾਂ ਗੱਲ ਇਹ ਹੈ ਵੀ ਠੀਕ ਹੈ, ਲੋਕਾਂ ਦੀਆਂ ਭਾਵਨਾ ਨੇ ਜੋ ਵੀ ਹੈ, ਪਰ ਫੈਸਲਾ ਤਾਂ ਆਖਰ ਅੰਤਿਮ ਤਾਂ ਪਾਰਟੀ ਨੇ ਕਰਨਾ। ਪਾਰਟੀ ਬਹੁਤ ਚੀਜ਼ਾਂ ਵਿਚਾਰ ਕੇ, ਹੋਰ ਵੀ ਕਈ ਵਾਰ ਪਾਰਟੀ ਦੀਆਂ ਮਜਬੂਰੀਆਂ ਵੀ ਹੋ ਸਕਦੀਆਂ, ਕੁਝ ਵੀ ਹੋ ਸਕਦਾ। ਸੋ ਜਿੰਨਾ ਚਿਰ ਪਾਰਟੀ ਐਲਾਨ ਨਹੀਂ ਕਰਦੀ, ਓਨਾ ਚਿਰ ਤਾਂ ਸਾਰੇ ਜਿਹੜਾ ਹਜੇ ਓਨਾ ਚਿਰ ਸਾਡਾ ਨਿਸ਼ਾਨਾ ਇਹੀ ਹੈ ਵੀ ਪਾਰਟੀ ਨੂੰ ਇਕੱਠਾ ਕਰਨੀ ਹੈ। ਐਲਾਨ ਹੋਊਗਾ, ਕਿਸੇ ਨੂੰ ਤਾਂ ਟਿਕਟ ਮਿਲਣੀ ਮਿਲਣੀ ਹੈ।
ਕਿਸੇ ਹੋਰ ਨੂੰ ਵੀ ਮਿਲ ਸਕਦੀ ਹੈ, ਮੈਨੂੰ ਵੀ ਮਿਲ ਸਕਦੀ ਹੈ, ਕੋਈ ਵੀ ਲੜ ਸਕਦਾ ਹੈਗਾ। ਸੋ ਇਸ ਲਈ ਉਹ ਚੀਜ਼ ਦੀ ਅਹਿਮੀਅਤ ਨਹੀਂ, ਗੱਲ ਤਾਂ ਇਹ ਵੀ ਗੱਲ ਵੱਡੀ ਹੈ ਵੀ ਪਾਰਟੀ ਨੂੰ ਅਸੀਂ ਕਿਵੇਂ ਮਜ਼ਬੂਤ ਕਰ ਸਕਦੇ ਹਾਂ। ਜੋ ਪਾਰਟੀ ਦੇ ਵਿੱਚ ਪਿਛਲੇ 7-8 ਸਾਲਾਂ ਵਿੱਚ ਜਿਵੇਂ ਜੋ ਪਾਰਟੀ 'ਚ ਚਾਹੇ ਅੱਡ ਹੋਣ ਕਰਕੇ ਜਾਂ ਹੋਰ ਇਸ਼ੂਜ਼ ਕਰਕੇ ਕਮਜ਼ੋਰੀ ਆਈ, ਉਹਨੂੰ ਦੁਬਾਰੇ ਮਜ਼ਬੂਤ ਕਰਨ ਵੱਲ ਕੀ ਕਦਮ ਚੱਕਣੇ ਨੇ, ਉਹ ਸਾਰੇ ਤੇ ਅਸੀਂ ਚਰਚਾ ਕਰ ਰਹੇ ਹਾਂ। ਤੇ ਸਾਨੂੰ ਜਿਸ ਤਰ੍ਹਾਂ ਦਾ ਸਮਰਥਨ, ਜਿਸ ਤਰ੍ਹਾਂ ਦਾ ਲੋਕਾਂ ਵੱਲੋਂ ਸਾਥ ਮਿਲ ਰਿਹਾ ਹੈ ਜਾਂ ਜਿਸ ਤਰ੍ਹਾਂ ਦੀਆਂ ਸਾਨੂੰ ਫੀਡਬੈਕ ਆ ਰਹੀ ਹੈ, ਮੈਂ ਸਮਝਦਾ ਵੀ ਸ਼੍ਰੋਮਣੀ ਅਕਾਲੀ ਦਲ ਇਹਨਾਂ ਚੋਣਾਂ ਵਿੱਚ ਬਹੁਤ ਮਜ਼ਬੂਤ ਹੋ ਕੇ ਦੁਬਾਰੇ ਇੱਕ ਪੰਜਾਬ ਦੀ ਪ੍ਰਮੁੱਖ ਧਿਰ ਵਜੋਂ ਉੱਭਰ ਕੇ ਸਾਹਮਣੇ ਆਊਗਾ।
ਤਾਂ ਲੋਕ ਸਭਾ ਹਲਕਾ ਸੰਗਰੂਰ ਦੀ ਜੇ ਗੱਲ ਕਰੀਏ ਤਾਂ ਇਹਦੀ ਇਤਿਹਾਸ ਦੀ ਗੱਲ ਕਰੀਏ ਤਾਂ ਨਤੀਜੇ ਕੁਛ ਇਸ ਤਰ੍ਹਾਂ ਦੇ ਰਹੇ ਨੇ ਹੁਣ ਤੱਕ, ਕਿਉਂਕਿ ਜਿਹੜੀ ਵੀ ਰੂਲਿੰਗ ਪਾਰਟੀ ਰਹੀ ਹੈਗੀ ਕਦੇ ਉਸ ਦਾ ਜਿਹੜਾ ਲੋਕ ਸਭਾ ਉਮੀਦਵਾਰ ਹੈਗਾ ਉਹ ਜਿੱਤਿਆ ਨਹੀਂ ਹੈਗਾ ਹੁਣ ਤੱਕ। ਭਾਵੇਂ ਉਹ ਪਿਛਲੇ ਪਿਛੋਕੜ ਦੀ ਗੱਲ ਕਰ ਲਈਏ ਤਾਂ ਭਾਵੇਂ ਜਦੋਂ ਮੁੱਖ ਮੰਤਰੀ ਭਗਵੰਤ ਮਾਨ ਆਏ ਉਦੋਂ ਦੀ ਗੱਲ ਕਰ ਲਈਏ, ਤਾਂ ਹੁਣ ਦੂਜੇ ਪਾਸੇ ਜੇ ਗੱਲ ਕਰੀਏ ਆਮ ਆਦਮੀ ਪਾਰਟੀ ਕਹਿੰਦੀ ਹੈ ਕਿ ਹੋਂਦ ਦੀ ਲੜਾਈ ਵਾਲਾ ਮਸਲਾ ਸੰਗਰੂਰ ਤੋਂ, ਕਿਉਂਕਿ ਉਹਨਾਂ ਦੀ ਹੋਂਦ ਇੱਥੋਂ ਸ਼ੁਰੂ ਹੋਈ ਸੀ, ਤਾਂ ਇਸ ਚੀਜ਼ ਨੂੰ ਕਿਵੇਂ ਦੇਖਦੇ ਹੋ ਤੁਸੀਂ?
ਦੇਖੋ, ਮੈਂ ਜੋ ਮੈਨੂੰ ਥੱਲੋਂ ਗਰਾਊਂਡ ਤੋਂ ਲੋਕਾਂ ਦੀਆਂ ਭਾਵਨਾਵਾਂ ਜਿਸ ਤਰੀਕੇ ਨਾਲ ਉੱਭਰ ਆ ਰਹੀਆਂ ਨੇ, ਜਿਵੇਂ ਲੋਕ ਗੱਲਾਂ ਕਰ ਰਹੇ ਆ, ਮੈਨੂੰ ਇਹ ਲੱਗ ਰਿਹਾ ਵੀ ਆਮ ਆਦਮੀ ਪਾਰਟੀ ਪਹਿਲੀਆਂ ਦੋ ਪੋਜੀਸ਼ਨਾਂ 'ਚ ਆਉਣ ਦੀ ਸਥਿਤੀ 'ਚ ਨਹੀਂ ਹੈ। ਹਾਲਾਤ ਇਹ ਬਣ ਰਹੇ ਨੇ ਵੀ ਆਮ ਆਦਮੀ ਪਾਰਟੀ ਭਾਵੇਂ ਸੰਗਰੂਰ ਉਹਨਾਂ ਦੀ ਰਾਜਧਾਨੀ ਹੈ, ਮੁੱਖ ਮੰਤਰੀ ਦਾ ਹਲਕਾ ਹੈ, ਇੱਥੋਂ ਇਹਨਾਂ ਦਾ ਬੁਰਾ ਹਾਲ ਹੋਣਾ ਹੈਗਾ, ਕਿਉਂਕਿ ਲੋਕਾਂ ਨੂੰ ਇਹਨਾਂ ਨੇ ਬੜੇ ਵੱਡੇ ਵੱਡੇ ਸੁਪਨੇ ਦਿਖਾਏ, ਲੋਕਾਂ ਨੂੰ ਬਹੁਤ ਗੁੰਮਰਾਹ ਕੀਤਾ, ਲੋਕਾਂ ਦੀਆਂ ਭਾਵਨਾਵਾਂ ਨੂੰ ਭੜਕਾਇਆ ਇਹਨਾਂ ਨੇ, ਤੇ ਅੱਜ ਲੋਕ ਇੰਨੇ ਨਿਰਾਸ਼ ਨੇ ਵੀ ਕਹਿਣ ਤੋਂ ਬਾਹਰ ਦੀ ਗੱਲ ਹੈ। ਸੋ ਇਸ ਲਈ ਨਤੀਜੇ ਤੁਹਾਡੇ ਸਾਹਮਣੇ ਆ ਜਾਣੇ ਨੇ। ਚਲੋ ਸਮਾਂ ਹਜੇ ਪਿਆ 2-2.5 ਮਹੀਨਿਆਂ ਦਾ, ਪਰ ਜਿਹੜੇ ਸੰਗਰੂਰ ਦੇ ਨਤੀਜੇ ਨੇ ਉਹ ਹੈਰਾਨੀਜਨਕ ਹੋਣਗੇ। ਵੈਸੇ ਤਾਂ ਸਾਰੇ ਪੰਜਾਬ ਦੇ ਨਤੀਜੇ ਹੈਰਾਨੀਜਨਕ ਹੋਣਗੇ, ਇਹ ਤੁਸੀਂ ਦੇਖ ਲਿਓ।
ਪਰ ਇੱਕ ਮਸਲਾ ਹੋਰ ਹੈ ਵੀ ਜੇ ਗੱਲ ਕਰੀ ਜਾਵੇ, ਜਦੋਂ ਜਿਮਨੀ ਚੋਣ ਆਈ ਸੀਗੀ ਤਾਂ ਸ਼੍ਰੋਮਣੀ ਅਕਾਲੀ ਦਲ ਵੱਲੋਂ ਬੀਬੀ ਕਮਲਜੀਤ ਕੌਰ ਰਾਜੋਆਣਾ ਨੂੰ ਉਤਾਰਿਆ ਗਿਆ ਸੀ, ਤਾਂ ਸਭ ਤੋਂ ਜਿਹੜਾ ਵੱਡਾ ਮੁੱਦਾ ਸੀਗਾ ਉਹ ਬੰਦੀ ਸਿੰਘਾਂ ਦੀ ਰਿਹਾਈ ਦਾ ਸੀਗਾ। ਤਾਂ ਲੱਗਦਾ ਕਿ ਜਿਹੜਾ ਲੋਕ ਸਭਾ ਚੋਣਾਂ ਹੁਣ ਸ਼ੁਰੂ ਹੋਣ ਜਾ ਰਹੀਆਂ ਨੇ ਉਹਦੇ 'ਚ ਜਿਹੜਾ ਬੰਦੀ ਸਿੰਘਾਂ ਦਾ ਮੁੱਦਾ ਹੈਗਾ ਉਹ ਅਹਿਮ ਰਹਿਣ ਵਾਲਾ ਹੈਗਾ।
ਦੇਖੋ, ਮੈਂ ਤੁਹਾਨੂੰ ਇੱਕ ਗੱਲ ਬੜੇ ਸਪਸ਼ਟ ਰੂਪ 'ਚ ਕਹਿ ਸਕਦਾ ਵੀ ਅਕਾਲੀ ਦਲ ਦੀ ਲੀਡਰਸ਼ਿਪ ਦਾ ਇਹ ਬੜਾ ਦ੍ਰਿੜ ਇਰਾਦਾ ਹੈ, ਪੰਜਾਬ ਦੇ ਮੁੱਦੇ, ਕਿਸਾਨੀ ਦੇ ਮੁੱਦੇ ਅਤੇ ਸਿੱਖਾਂ ਦੇ ਮੁੱਦੇ, ਇਹਨਾਂ ਤੋਂ ਬਿਲਕੁਲ ਪਿੱਛੇ ਨਹੀਂ ਹਟਾਂਗੇ ਤੇ ਇਹ ਸਾਡੇ ਵਾਸਤੇ ਫਸਟ ਪ੍ਰਾਇਓਰਟੀ ਹੈ ਤੇ ਉਹਨੂੰ ਲੈ ਕੇ ਹੀ ਅਸੀਂ ਅੱਗੇ ਚੱਲਾਂਗੇ। ਗਠਬੰਧਨ ਕਿਹਦੇ ਨਾਲ ਹੁੰਦਾ ਨਹੀਂ ਹੁੰਦਾ, ਉਹਦੇ ਵਿੱਚ ਵੀ ਇਹ ਮੁੱਦੇ ਜਿਹੜੇ ਨੇ ਇਹ ਭਾਰੂ ਰਹਿਣਗੇ। ਫਿਰ ਇਹਨਾਂ ਮੁੱਦਿਆਂ ਨੂੰ ਬੇਸ ਲੈ ਕੇ ਹੀ ਅਕਾਲੀ ਦਲ ਜਿਹੜਾ ਅੱਗੇ ਆਪਦੇ ਭਵਿੱਖ ਦੀ ਰਾਜਨੀਤੀ ਤੈਅ ਕਰੇਗਾ।
ਅਕਾਲੀ ਦਲ ਨੇ ਪਿਛਲੇ ਸਮੇਂ ਦੇ ਵਿੱਚ ਜੋ ਕੁਝ ਹੋਇਆ, ਠੀਕ ਹੈ, ਕਈ ਮਾੜਾ ਚੰਗਾ ਸਮਾਂ ਸਾਰਿਆਂ ਦਾ, ਪਰ ਉਸ ਗੱਲ ਤੋਂ ਬਹੁਤ ਕੁਝ ਸਿੱਖਿਆ ਲਈ ਹੈ ਤੇ ਅਸੀਂ ਹੁਣ ਇਸ ਗੱਲ ਲਈ ਪੂਰੇ ਦ੍ਰਿੜ ਹਾਂ ਵੀ ਪੰਜਾਬ ਦੇ ਲਈ ਲੜਾਈ ਲੜਨੀ ਹੈ ਤੇ ਪੰਜਾਬ ਵਾਸਤੇ ਹੀ ਕੁਛ ਨਾ ਕੁਛ ਕਰਨਾ ਅਸੀਂ।
ਜਿਮਨੀ ਚੋਣਾਂ ਦੇ ਵਿੱਚ ਸਿਮਰਨਜੀਤ ਸਿੰਘ ਮਾਨ ਵੱਲੋਂ ਵੱਡੀ ਟੱਕਰ ਦਿੱਤੀ ਗਈ ਸੀਗੀ ਆਮ ਆਦਮੀ ਪਾਰਟੀ ਨੂੰ, ਤਾਂ ਲੱਗਦਾ ਹੈਗਾ ਕਿ ਜੇਕਰ ਤੁਹਾਨੂੰ ਉਮੀਦਵਾਰ ਦੇ ਤੌਰ ਤੇ ਉਤਾਰਿਆ ਜਾਂਦਾ ਹੈ ਤਾਂ ਕਿਹਦੇ ਨਾਲ ਟੱਕਰ ਹੈ ਜਿਹੜੀ ਤੁਹਾਨੂੰ ਲੱਗਦਾ ਹੋ ਸਕਦੀ ਹੈ?
ਕਿਉਂ ਹਜੇ ਤਾਂ ਚੋਣਾਂ ਸ਼ੁਰੂ ਹੋਣੀਆਂ ਨੇ, ਹੌਲੀ ਹੌਲੀ ਜਿਹੜਾ ਹੈ ਉਭਾਰ ਆਉਂਦਾ ਹੈ ਸਮੇਂ ਨਾਲ। ਹਜੇ ਤਾਂ ਕਿਉਂਕਿ 2.5 ਮਹੀਨੇ ਨੇ, ਮੈਨੂੰ ਲੱਗਦਾ ਲੋਕਾਂ ਦੇ ਮਨ ਦੇ ਵਿੱਚ ਇਹ ਕੋਈ ਲੋਕਾਂ ਨੇ ਫੈਸਲਾ ਵੀ ਨਹੀਂ ਕੀਤਾ ਵੀ ਕਿੱਧਰ ਵੋਟਾਂ ਪਾਉਣੀਆਂ। ਸੋ ਅੱਜ ਹੀ ਕੋਈ ਗੱਲ ਕਹਿਣੀ ਸੰਭਵ ਨਹੀਂ ਹੋਏਗੀ, ਪਰ ਇੱਕ ਗੱਲ ਮੈਂ ਜ਼ਰੂਰ ਦਾਅਵੇ ਨਾਲ ਕਹਿ ਸਕਦਾ ਵੀ ਅਕਾਲੀ ਦਲ ਪੰਜਾਬ ਦੇ ਵਿੱਚ ਇੱਕ ਪ੍ਰਮੁੱਖ ਧਿਰ ਵਜੋਂ ਜਿਹੜਾ ਇਹਨਾਂ ਚੋਣਾਂ ਵਿੱਚ ਦੁਬਾਰੇ ਉੱਭਰ ਕੇ ਆਏਗੀ ਤੇ ਲੋਕਾਂ ਦਾ ਦੁਬਾਰੇ ਅਸੀਂ ਵਿਸ਼ਵਾਸ ਜਿਹੜਾ ਹਾਸਲ ਕਰਾਂਗੇ।
ਜਿਮਨੀ ਚੋਣਾਂ ਤੁਹਾਡੇ ਵੱਲੋਂ ਬੀਜੇਪੀ ਨਾਲ ਅਲਾਇੰਸ ਦੇ ਤੌਰ ਤੇ ਲੜੀਆਂ ਗਈਆਂ, ਤਾਂ ਹੁਣ ਬੀਜੇਪੀ ਨਾਲ ਜਿਹੜਾ ਰਲੇਵੇਂ ਨੂੰ ਲੈ ਕੇ ਜਿਹੜੀਆਂ ਚਰਚਾਵਾਂ ਚੱਲ ਰਹੀਆਂ ਨੇ ਉਹ ਕਿੰਨੀ ਕੁ ਸੱਚ ਨੇਗੀਆਂ? ਤਾਂ ਕੀ ਲੱਗ ਰਿਹਾ ਕਿ 2000 ਜਿਹੜੀ 24 ਦੀ ਲੋਕ ਸਭਾ ਚੋਣ ਹੈਗੀ ਉਹ ਸ਼੍ਰੋਮਣੀ ਅਕਾਲੀ ਦਲ ਤੇ ਬੀਜੇਪੀ ਇਕੱਠੇ ਲੜਨਗੇ?
ਹਜੇ ਤੇ ਮੈਂ ਕੁਝ ਨਹੀਂ ਕਹਿ ਸਕਦਾ ਵੀ, ਕਿਉਂਕਿ ਮੈਨੂੰ ਵੀ ਹਜੇ ਇਹਦੇ ਬਾਰੇ ਪੂਰੀ ਐਗਜ਼ੈਕਟ ਕੋਈ ਜਾਣਕਾਰੀ ਨਹੀਂ ਹੈਗੀ। ਤੇ ਇੱਕ ਮੈਂ ਤੁਹਾਨੂੰ ਗੱਲ ਜ਼ਰੂਰ ਜਿਹੜੀ ਮੈਂ ਕਹੀ ਹੈ ਵੀ ਅਸੀਂ ਕਿਸੇ ਨਾਲ ਲੜੀਏ, ਕਿਹਦੇ ਨਾਲ ਲੜਦੇ ਹਾਂ, ਨਹੀਂ ਲੜਦੇ, ਉਹ ਬਾਅਦ ਦੀਆਂ ਗੱਲਾਂ ਨੇ, ਹਜੇ ਕੁਛ ਉਹਦੇ ਬਾਰੇ ਤੈਅ ਨਹੀਂ ਹੋਇਆ। ਪਰ ਸਾਡੇ ਵਾਸਤੇ ਇਹ ਜਿਹੜੇ ਇਸ਼ੂਜ਼ ਨੇ ਜਿਨ੍ਹਾਂ ਦੀ ਮੈਂ ਗੱਲ ਕੀਤੀ ਹੈ, ਉਹ ਪ੍ਰਾਇਓਰਟੀ ਹੈ। ਜੇ ਅਸੀਂ ਕਿਸੇ ਨਾਲ ਲੜਦੇ ਹਾਂ, ਉਹ ਪ੍ਰਾਇਓਰਟੀ ਰੱਖ ਕੇ ਕਰਾਂਗੇ। ਜੇ ਨਹੀਂ ਲੜਦੇ ਤਾਂ ਉਸੇ ਕਰਕੇ ਸ਼ਾਇਦ ਜੇ ਕਿਸੇ ਨੂੰ ਸਾਨੂੰ ਛੱਡਣਾ ਵੀ ਪੈ ਗਿਆ, ਵੀ ਨਾ ਵੀ ਕਰਨੀ ਪੈ ਗਈ, ਉਹ ਵੀ ਕਰੂਗੀ ਪਾਰਟੀ। ਇਹ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਮਨ ਦਾ ਇਰਾਦਾ ਹੈ। ਸੋ ਇਸ ਲਈ ਇਹ ਸਾਰੀ ਪਾਰਟੀ ਤਕਰੀਬਨ ਇਸ ਗੱਲ ਤੇ ਉਹ ਹੈ ਵੀ ਸਾਡੇ ਵਾਸਤੇ ਪੰਜਾਬ ਜਿਹੜਾ ਹੈ, ਪੰਜਾਬ ਤੇ ਸਿੱਖਾਂ ਦੇ ਜਿਹੜੇ ਇਸ਼ੂਜ਼ ਨੇ, ਉਹ ਫਸਟ ਪ੍ਰਾਇਓਰਟੀ ਹੋਏਗੀ।
ਸੋ ਇਹ ਸਨ ਪਰਮਿੰਦਰ ਸਿੰਘ ਢੀਂਡਸਾ, ਜਿਨ੍ਹਾਂ ਦਾ ਕਹਿਣਾ ਹੈਗਾ ਕਿ ਲੋਕ ਸਭਾ ਇਲੈਕਸ਼ਨ ਦੇ ਵਿੱਚ ਜਿਹੜੇ ਵੱਡੇ ਮੁੱਦੇ ਨੇ ਉਹ ਪੰਜਾਬ ਨਾਲ ਜੁੜੇ ਹੋਣਗੇ, ਸਿੱਖਾਂ ਦੇ ਮੁੱਦਿਆਂ ਨਾਲ ਜੁੜੇ ਹੋਣਗੇ। ਤੇ ਉਹਨਾਂ ਵੱਲੋਂ ਕਿਹਾ ਗਿਆ ਕਿ ਲਗਾਤਾਰ ਜਿਹੜੀਆਂ ਪਾਰਟੀ ਦੇ ਤੌਰ ਤੇ ਮੀਟਿੰਗਾਂ ਚੱਲ ਰਹੀਆਂ ਨੇ, ਕਿਉਂਕਿ ਸੰਭਾਵੀ ਉਮੀਦਵਾਰ ਦੇ ਤੌਰ ਤੇ ਪਰਮਿੰਦਰ ਸਿੰਘ ਢੀਂਡਸਾ ਨੂੰ ਦੇਖਿਆ ਜਾ ਰਿਹਾ। ਤਾਂ ਹੁਣ ਦੇਖਣਾ ਹੋਵੇਗਾ ਕਿ ਸ਼੍ਰੋਮਣੀ ਅਕਾਲੀ ਦਲ ਵੱਲੋਂ ਲੋਕ ਸਭਾ ਸੀਟ ਦੇ ਵਿੱਚ ਸੰਗਰੂਰ ਤੋਂ ਉਮੀਦਵਾਰ ਕਿਸ ਨੂੰ ਉਤਾਰਿਆ ਜਾਂਦਾ ਹੈਗਾ। Kulveer Singh, Summer News, Sangrur.